ਮੈਂ ਨਾਇਬ ਸਿੰਘ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ। ਮੈਂ ਇਹ ਕਹਿਣਾ ਚਾਹੁੰਦਾ ਹਾਂ ਲੋਕਾਂ ਨੂੰ ਜਾਂ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਅਸੀਂ ਇੱਕ ਸਾਲ ਤੋਂ ਸਾਡੇ ਮੁੱਦੇ ਲਟਕਦੇ ਆ, ਜਿਵੇਂ ਕਿ ਜਗਾੜੂ ਰੇਹੜੀਆਂ ਬੰਦ ਨਹੀਂ ਹੋਈਆਂ, ਟੈਕਸ ਸਾਡੇ ਮਾਫ ਨਹੀਂ ਹੋਏ ਕਰੋਨਾ ਦੌਰਾਨ ਜਿਹੜੇ ਟੁੱਟੇ ਸੀਗੇ, ਤੇ ਹੋਰ ਵੀ ਕਾਫੀ ਇਹੋ ਜਿਹੀਆਂ ਮੰਗਾਂ ਸਾਡੀਆਂ ਅਧੂਰੀਆਂ ਪਈਆਂ। ਸਰਕਾਰ ਨੇ ਇਹਨਾਂ ਮੰਗਾਂ ਤੇ ਗੌਰ ਅਜੇ ਤੱਕ ਕੋਈ ਨਹੀਂ ਕੀਤੀ। ਅਸੀਂ ਧਰਨੇ ਵੀ ਮੁਜ਼ਾਹਰੇ ਬਹੁਤ ਕੀਤੇ, ਪਰ ਸਾਡੀ ਸਰਕਾਰ ਨੇ ਦੁਆਰੇ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਉਪਰੰਤ ਅਸੀਂ ਇਹ ਵਿਚਾਰ ਮਨ 'ਚ ਬਣਾ ਲਿਆ ਕਿ ਅਸੀਂ ਡਰਾਈਵਰ ਭਾਈਚਾਰਾ ਐਡਾ ਤਕੜਾ ਮਹਿਕਮਾ ਹੈ, ਹਰ ਦੇਸ਼ ਦੇ ਵਿੱਚ ਜਗ੍ਹਾ ਜਗ੍ਹਾ ਤੇ ਅਸੀਂ ਜਾਂਦੇ ਹਾਂ ਤੇ ਸਾਨੂੰ ਮਤਲਬ ਉਹ ਡਰਾਈਵਰ ਨੂੰ ਸਨਮਾਨ ਨਹੀਂ ਮਿਲਦਾ ਤੇ ਡਰਾਈਵਰ ਦੀ ਥਾਂ ਥਾਂ ਬੇਇੱਜ਼ਤੀ ਹੁੰਦੀ ਆ। ਇਸ ਕਰਕੇ ਅਸੀਂ ਮਨ ਬਣਾ ਲਿਆ ਕਿ ਆਉਣ ਵਾਲੇ ਟਾਈਮ 'ਚ ਜਿਵੇਂ 24 ਦੀਆਂ ਵੋਟਾਂ ਹੁਣ ਪੈਣੀਆਂ ਐਮਪੀ ਦੀਆਂ, ਤੇ ਅਸੀਂ ਸਰਦਾਰ ਹਰਜਿੰਦਰ ਸਿੰਘ ਗਿੱਲ ਨੂੰ, ਸੂਬਾ ਪ੍ਰਧਾਨ ਨੂੰ ਅਸੀਂ ਐਮਪੀ ਦੀ ਚੋਣ ਵਜੋਂ ਉਮੀਦਵਾਰ ਆਜ਼ਾਦ ਉਤਾਰ ਦਿੱਤਾ ਤੇ ਅਸੀਂ ਇਹਦੀ ਹਿੱਕ ਠੋਕ ਕੇ ਅਗਵਾਈ ਦੇ ਵਿੱਚ, ਆਪਣੀ ਅਗਵਾਈ ਦੇ ਵਿੱਚ ਅਸੀਂ ਇਹਨਾਂ ਦੀ ਮਦਦ ਕਰਾਂਗੇ ਤੇ ਚੋਣਾਂ ਦੇ ਵਿੱਚ ਜਿਤਾਵਾਂਗੇ। ਤੇ ਦੂਸਰਾ, ਅਸੀਂ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਵੱਲੋਂ ਚਾਰ ਉਮੀਦਵਾਰ ਐਲਾਨ ਦਿੱਤੇ ਆ। ਹਲਕਾ ਖਡੂਰ ਸਾਹਿਬ ਤੋਂ ਸਰਦਾਰ ਹਰਜਿੰਦਰ ਸਿੰਘ ਗਿੱਲ, ਫਤਿਹਗੜ੍ਹ ਸਾਹਿਬ ਤੋਂ ਸਰਦਾਰ ਹਰਜਿੰਦਰ ਸਿੰਘ ਤੇ ਅੱਛਾ, ਅੰਮ੍ਰਿਤਸਰ ਤੋਂ ਸਾਹਿਬ ਸਿੰਘ ਤੇ ਹੁਸ਼ਿਆਰਪੁਰ ਤੋਂ ਉਮੀਦਵਾਰ ਵੀ ਐਲਾਨੇ ਗਏ ਆ। ਚਾਰ ਜਗ੍ਹਾ ਤੋਂ ਅਸੀਂ ਚੋਣ ਲੜ ਰਹੇ ਆ ਤੇ ਸਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਅਸੀਂ ਜਨਤਾ ਦਾ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਵੀ ਜਾਈਦਾ ਸਾਡਾ ਮਾਨ ਸਨਮਾਨ ਵਧੀਆ ਹੋ ਰਿਹਾ ਤੇ ਅਸੀਂ ਇਹੀ ਆਸ ਪਰਮਾਤਮਾ ਅੱਗੇ ਰੱਖਦੇ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਅਸੀਂ ਜਿੱਤ ਪ੍ਰਾਪਤ ਕਰ ਸਕੀਏ।
ਮੈਂ ਰਜਿੰਦਰ ਸਿੰਘ ਗਿੱਲ, ਸੂਬਾ ਪ੍ਰਧਾਨ ਯੂਨਾਈਟਿਡ ਟ੍ਰੇਡ ਯੂਨੀਅਨ ਪੰਜਾਬ ਦਾ। ਅੱਜ ਅਸੀਂ ਅਹਿਮ ਮੁੱਦਿਆਂ ਦੇ ਉੱਤੇ ਅੱਜ ਵਿਚਾਰ ਵਟਾਂਦਰਾ ਕੀਤੀ ਆ। ਇੱਕ ਤੇ ਨਸ਼ਾ, ਨਸ਼ਾ ਜਿਹੜਾ ਸਾਡਾ ਇਹ ਪੰਜਾਬ 'ਚ ਕੋਹੜ ਆ ਗਿਆ, ਕਿਉਂਕਿ ਕੋਈ ਵੀ ਸਰਕਾਰਾਂ ਆਈਆਂ, ਵਾਅਦੇ ਕਰਦੀਆਂ ਹੁਣ ਤੇ ਉਹਨੂੰ ਖਤਮ ਕਰਨ ਲਈ ਨਹੀਂ ਜਾਂਦੀਆਂ, ਉਹਨੂੰ ਡੋਬਦੀਆਂ। ਪਹਿਲੋਂ ਅੱਤਵਾਦ ਨੇ ਖਤਮ ਕੀਤਾ, ਹੁਣ ਨਸ਼ੇ ਨਾਲ ਖਤਮ ਹੋ ਰਹੀ ਸਾਡੀ ਜਵਾਨੀ। ਦੂਜੀ ਗੱਲ ਸਾਡੇ ਡਰਾਈਵਰ ਭਾਈਚਾਰਿਆਂ ਦਾ, ਡਰਾਈਵਰ ਭਾਈਚਾਰੇ ਵਾਸਤੇ ਅਸੀਂ ਡਰਾਈਵਿੰਗ ਲਾਇਸੈਂਸ ਇੰਸ਼ੋਰੈਂਸ ਕਮਿਸ਼ਨ ਬਣਾਉਣ ਦਾ ਜਿਹੜਾ ਅਸੀਂ, ਕਿਉਂਕਿ ਅਸੀਂ ਗੌਰਮੈਂਟ ਦੇ ਕਮਾਊ ਆ, ਅਸੀਂ ਕਮਾ ਕੇ ਦਿੰਨੇ ਆ, ਲੈਂਦੇ ਨਹੀਂ ਕੁਛ, ਤੇ ਸਾਡੀ ਕਮਾਉਣ ਦੇ ਨਾਲ ਵੀ ਸਾਡੀ ਕੋਈ ਵੈਲਿਊ ਨਹੀਂ। ਇੱਕ ਉਹ ਮੁੱਦੇ ਸਾਡੇ। ਦੂਜੀ ਗੱਲ, ਹੁਣ ਆ ਜਿੰਨਾ ਪਾਣੀ ਆਇਆ ਸੀ ਹਰੀਕੇ ਹੈੱਡ ਦੇ ਉੱਤੇ, ਕੋਈ ਵੀ ਐਮਪੀ ਅਜਨਾਲਾ ਵੀ ਜਿੱਤ ਕੇ ਰਿਹਾ, ਡਿੰਪਾ ਸਾਹਿਬ ਵੀ ਆਉਂਦੇ ਰਹੇ, ਤੋੜ ਨੂੰ ਵੀ ਜਿਤਾਉਂਦੇ ਰਹੇ, ਬ੍ਰਹਮਪੁਰਾ ਵੀ, ਕਿਸੇ ਵੀ ਆ ਕੇ ਇੱਥੇ ਬਾਤ ਨਹੀਂ ਪੁੱਛੀ। ਹੁਣ ਜਦੋਂ ਵੋਟਾਂ ਦਾ ਦੌਰ ਚੱਲਦਾ, ਉਦੋਂ ਸਾਰੇ ਹੀ ਮੰਤਰੀਆਂ ਨੂੰ, ਐਮਐਲਏਆਂ ਨੂੰ ਇਹ ਪਬਲਿਕ ਦੀਂਹਦੀ ਆ, ਜਦੋਂ ਇਹ ਜਿੱਤ ਜਾਂਦੇ ਉਦੋਂ ਨਹੀਂ ਦੀਂਹਦੀ।